ਜੇ ਸਾਇੰਸ ਦੇ ਆਧਾਰ ਤੇ ਦੇਖੀਏ ਧਰਤੀ ਬਾਰੇ, ਬ੍ਰਹਿਮੰਡ ਬਾਰੇ, ਆਕਾਸ਼ ਬਾਰੇ, ਕੁਦਰਤ ਬਾਰੇ, ਤੇ ਮਾਲਕ ਨੇ ਕੁਦਰਤ ਦੇ ਬਾਰੇ ਕਿੰਨਾ ਕੁਝ ਬਿਆਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਦੇ ਵਿੱਚ ਅੰਕਿਤ ਕਰ ਦਿੱਤਾ। ਤੇ ਫਿਰ ਵੀ ਇਹ ਸ਼ਬਦ ਲਿਖੇ ਕਿ ਮਾਲਕ ਜੀਓ, ਇਹ ਤੇਰਾ ਕੀਤਾ ਜਾਤੋ ਨਹੀਂ, ਮੇਰੀ ਇੰਨੀ ਤਾਕਤ ਤੇ ਸਮਰੱਥਾ ਨਹੀਂ ਸੀ, ਮੈਨੂੰ ਜੋ ਕੀਤੋਈ, ਤੂੰ ਮੈਨੂੰ ਇੰਨੇ ਜੋਗਾ ਕੀਤਾ ਹੈ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ। ਇੱਥੋਂ ਵੀ ਅਸੀਂ ਇਹ ਸ਼ਬਦ ਨਾਲ ਸਾਂਝ ਪਾ ਕੇ ਕੁਝ ਲੈ ਕੇ ਜਾਈਏ, ਥੋੜਾ ਜਿਹਾ ਕੁਝ ਸਮਾਜ ਵਾਸਤੇ ਕਰ ਦਈਏ ਨਾ, ਤੇ ਸਾਡੇ ਨੰਬਰ ਪਲੇਟਾਂ, ਚਲੋ ਇਹ ਸ਼ਹਿਰਾਂ ਵਿੱਚ ਤੇ ਬੜਾ ਫਰਕ ਪੈ ਗਿਆ। ਜਦੋਂ ਕਿਸੇ ਵੱਡੇ ਇਤਿਹਾਸਿਕ ਸਥਾਨ ਦੇ ਉੱਤੇ ਜਾਓਗੇ ਤੇ ਪੱਖਿਆਂ ਦੇ ਉੱਤੇ ਵੀ ਨਾਂ ਲਿਖੇ ਹੋਏ ਨੇ ਕਿ ਸਵਰਗਵਾਸੀ ਫਲਾਣਾ ਫਲਾਣਾ ਸਿੰਘ ਦੇ ਨਾਮ ਤੇ ਪੱਖਾ ਚਾੜ੍ਹਿਆ। ਉਹ ਬਾਪੂ ਮਰ ਕੇ ਦੁਨੀਆ ਦੇ ਉੱਤੇ ਚਲਿਆ ਜਾਂਦਾ, ਉਹ ਸਾਰੀ ਜ਼ਿੰਦਗੀ ਫੇਰ ਵੀ ਘੁੰਮੀ ਜਾਂਦਾ ਤੇ ਅਰਦਾਸਾਂ ਕਰਾਉਂਦੇ ਨੇ ਕਿ ਜਨਮ ਮਰਨ ਕੱਟ ਦਿਓ, ਗੇੜ ਕੱਟ ਦਿਓ, ਗੇੜੇ ਤੇ ਫੇਰ ਬਾਪੂ ਨੂੰ ਪਵਾ ਦੇ ਮਰੇ ਨੂੰ ਤੁਸੀਂ। ਸਾਡੀ ਅਗਿਆਨਤਾ ਹੈ। ਪੱਖਾ ਚਾੜ ਦਈਏ, ਭਾਂਡੇ ਚਾੜ ਦਈਏ ਤੇ ਉੱਥੇ ਫਟਾਫਟ ਨਾਮ ਲਿਖਾ ਕੇ ਕਹਿੰਦੇ ਕਿ ਅਸੀਂ ਬਾਪੂ ਜੀ ਦੇ ਨਾਂ ਤੇ ਚਾੜੇ ਆ ਜੀ ਆਹ ਕੁਝ। ਨਹੀਂ, ਬਹੁਤ ਜਗ੍ਹਾ ਦੇ ਉੱਤੇ ਮੈਂ ਇਹ ਗੱਲ ਦੀ ਬੇਨਤੀ ਵੀ ਕਰਦਾ ਹੁੰਦਾ, ਉੱਥੇ ਫਿਰ ਪ੍ਰਬੰਧਕ ਵੀ ਕਹਿੰਦੇ ਨੇ ਕਿ ਇਹ ਗੱਲ ਅਸੀਂ ਕਿਵੇਂ ਕਹੀਏ। ਸੁੱਖ ਆਸਣ ਵਾਲੇ ਬੈੱਡ ਦੇ ਪਿੱਛੇ ਨਾਮ ਲਿਖਿਆ ਹੁੰਦਾ, ਜਿਹੜਾ ਪਲੰਘਾ ਹੁੰਦਾ ਮਹਾਰਾਜ ਦਾ, ਉਹ ਤੁਸੀਂ ਦਿੱਤਾ ਹੈ ਮਹਾਰਾਜ ਦੇ ਭੇਟ ਕੀਤਾ ਆ ਕੇ ਕਿ ਮਹਾਰਾਜ ਆਹ ਸਰੀਰ ਤੁਸੀਂ ਤੰਦਰੁਸਤ ਦਿੱਤਾ ਸੀ, ਉਸ ਤੰਦਰੁਸਤ ਸਰੀਰ ਦੇ ਨਾਲ ਆਹ ਜਿੰਨੇ ਕੁ ਪੈਸੇ ਕਮਾਏ ਨੇ ਉਹਨਾਂ ਵਿੱਚੋਂ ਤੁਹਾਨੂੰ ਆਹ ਚੀਜ਼ ਭੇਟ ਕੀਤੀ ਹੈ ਆ ਕੇ। ਦਾਨ ਹਮੇਸ਼ਾ ਆਪਣੇ ਤੋਂ ਛੋਟੇ ਨੂੰ ਦਿੱਤਾ ਜਾਂਦਾ ਤੇ ਜਿਹੜੀ ਵੱਡੇ ਨੂੰ ਚੀਜ਼ ਕਰੀਏ ਉਹ ਭੇਟਾ ਹੁੰਦੀ ਹੈ। ਹੁਣ ਉਹਦੇ ਤੇ ਡਿਪੈਂਡ ਹੈ ਉਹਨੇ ਪ੍ਰਵਾਨ ਕਰਨੀ ਹੈ ਕਿ ਨਹੀਂ ਕਰਨੀ, ਉਹਨੇ ਲੈਣੀ ਹੈ ਕਿ ਨਹੀਂ। ਧੱਕੇ ਨਾਲ ਤੁਸੀਂ ਦੇ ਨਹੀਂ ਸਕਦੇ ਕਿਸੇ ਚੀਜ਼ ਨੂੰ। ਤੇ ਇੱਕ ਆਹ ਸ਼ਬਦ ਆਪਣੇ ਵੋਕੈਬਲਰੀ ਚੋਂ ਕੱਢ ਕੇ ਸੁੱਟੀਏ ਬਾਹਰ ਕਿ ਮੈਂ ਗੁਰਦੁਆਰੇ ਚੀਜ਼ ਦਾਨ ਕਰਕੇ ਆਇਆ, ਮੈਂ ਮੰਦਿਰ 'ਚ ਚੀਜ਼ ਦਾਨ ਕਰਕੇ ਆਇਆ, ਮੈਂ ਧਾਰਮਿਕ ਸਥਾਨ ਦੇ ਉੱਤੇ ਚੀਜ਼ ਦਾਨ ਕੀਤੀ ਹੈ। ਨਾ, ਅਸੀਂ ਆਪਣੇ ਗੁਰੂ ਨੂੰ ਚੀਜ਼ ਭੇਟ ਕਰਦੇ ਹਾਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਦੇ ਇੱਥੋਂ ਤੱਕ ਕਹਿ ਦਿੱਤਾ ਕਿ ਸਤਿਗੁਰ ਆਗੇ ਸੀਸ ਭੇਟ ਦਿਓ। ਮੈਂ ਆਪਣੇ ਸਰੀਰ ਨੂੰ, ਆਪਣੇ ਸਿਰ ਨੂੰ ਵੀ ਕੱਟ ਕੇ ਪ੍ਰਮਾਤਮਾ ਤੇਰੇ ਅੱਗੇ ਭੇਟਾ ਕਰਦੇ ਹਾਂ, ਜੇ ਸਤਿਗੁਰ ਸਾਚੇ ਭਾਵੈ। ਜੇ ਤੈਨੂੰ ਭਾ ਜਾਂਦਾ ਤੂੰ ਰੱਖ ਲੈ, ਨਹੀਂ ਪਾਉਂਦਾ ਤੇ ਇੱਕ ਜ਼ੋਰ ਥੋੜੀ ਹੈ ਪ੍ਰਮਾਤਮਾ ਦੇ ਨਾਲ। ਮਾਲਕ ਨੇ ਇੰਨੀ ਮਿਹਰਾਮਤ ਵਰਤਾਈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਲਿਖੀ, ਇਹ ਬਾਣੀ ਨੂੰ ਰਾਗਾਂ ਵਿੱਚ ਲਿਖਿਆ ਤੇ ਲਿਖਣ ਤੋਂ ਬਾਅਦ ਅੰਤ ਦੇ ਵਿੱਚ ਇਹ ਸ਼ਬਦ ਲਿਖ ਦਿੱਤੇ ਕਿ ਮਾਲਕਾ ਇਹ ਤੁਸੀਂ ਮੈਨੂੰ ਇੰਨੇ ਜੋਗਾ ਕੀਤਾ ਹੈ, ਮੈਨੂੰ ਜੋ ਕੀਤੋਈ, ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਿਓਈ। ਇਹ ਤੇਰਾ ਤਰਸ ਹੈ ਤੇ ਤੇਰੇ ਤਰਸ ਦੇ ਨਾਲ ਇਹ ਚੀਜ਼ ਨੂੰ ਮੈਂ ਲਿਖਿਆ ਹੈ, ਇਸ ਬਾਣੀ ਨੂੰ ਮੈਂ ਪ੍ਰਕਾਸ਼ਿਤ ਕੀਤਾ ਹੈ।
ਤਰਸ ਪਿਆ ਮਿਹਰਮਤ ਹੋਈ, ਸਤਿਗੁਰ ਸੱਜਣ ਮਿਲਿਆ। ਤੇ ਮਾਲਕ ਜੀਓ, ਤੇਰਾ ਨਾਮ ਮੈਨੂੰ ਹਮੇਸ਼ਾ ਮਿਲਦਾ ਰਹੇ, ਤੇਰੇ ਨਾਮ ਦੇ ਨਾਲ ਮੈਂ ਜੁੜਿਆ ਰਵਾਂ। ਨਾਨਕ ਨਾਮ ਮਿਲੈ ਤਾਂ ਜੀਵਾਂ, ਤਨ ਮਨ ਥੀਵੈ ਹਰਿਆ, ਤੇ ਮੈਂ ਖਿੜਿਆ ਰਵਾਂ ਹਮੇਸ਼ਾ, ਮੇਰਾ ਮਨ ਖਿੜਿਆ ਰਹੇ, ਮੁਰਝਾਇਆ ਨਾ ਰਹੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਸਾਨੂੰ ਹਰੇਕ ਉਸ ਸਟਰੈਸ ਵਿੱਚੋਂ, ਹਰੇਕ ਉਸ ਟੈਨਸ਼ਨ ਚੋਂ, ਹਰੇਕ ਉਸ ਚਿੰਤੇ ਝੋਰੇ ਚੋਂ ਕੱਢਦੀ ਹੈ ਬਾਹਰ। ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਨੂੰ ਪੜ੍ਹਨ ਵਾਲਾ ਸਿੱਖ ਜਿਹੜਾ, ਇਨਸਾਨ ਜਿਹੜਾ, ਕਦੇ ਵੀ ਉਹ ਮੁਰਝਾਇਆ ਨਹੀਂ ਰਹੇਗਾ, ਹਮੇਸ਼ਾ ਖਿੜਿਆ ਰਹੇਗਾ। ਜਿੰਨਾ ਮਰਜ਼ੀ ਦੁੱਖਾਂ ਦਾ ਪਹਾੜ ਜਿਹੜਾ ਹੈ ਉਹਦੇ ਉੱਤੇ ਟੁੱਟ ਜਾਏ। ਬੜੀ ਕਿਸੇ ਨੇ ਪਿਆਰੀ ਗੱਲ ਲਿਖੀ, ਉਹ ਕਹਿਣ ਲੱਗਿਆ ਕੋਈ ਫਕੀਰ ਸੀ, ਜੰਗਲ ਦੇ ਵਿੱਚੋਂ ਲੰਘਿਆ ਜਾ ਰਿਹਾ, ਕਿਸੇ ਖੁੰਖਾਰ ਜਾਨਵਰ ਨੇ ਉਹਦੇ ਉੱਤੇ ਹਮਲਾ ਕਰ ਦਿੱਤਾ ਆ ਕੇ, ਬਚ ਕੇ ਤੇ ਆ ਗਿਆ, ਬੜਾ ਸਰੀਰ ਲਹੂ ਲਹਾਨ ਹੋਇਆ, ਸਰੀਰ ਉੱਤੇ ਸੱਟਾਂ ਲੱਗੀਆਂ। ਤੇ ਕੋਈ ਵਿਅਕਤੀ ਕਹਿਣ ਲੱਗਾ, ਕਹਿੰਦਾ ਮੈਂ ਉਸ ਫਕੀਰ ਦਾ ਪਤਾ ਖਬਰਸਾਰ ਲੈਣ ਵਾਸਤੇ ਗਿਆ ਤੇ ਉਹ ਫਕੀਰ ਹੱਥ ਜੋੜ ਕੇ ਸ਼ੁਕਰਾਨਾ ਕਰ ਰਿਹਾ ਸੀ। ਉਹ ਕਹਿੰਦਾ, ਫਕੀਰ ਜੀ, ਤੁਹਾਡੇ ਉੱਤੇ ਹਮਲਾ ਹੋਇਆ, ਤੁਹਾਡੇ ਤੇ ਮੁਸੀਬਤ ਆਈ, ਤੁਸੀਂ ਫੇਰ ਵੀ ਸ਼ੁਕਰਾਨਾ ਕਰ ਰਹੇ ਹੋ। ਉਹ ਆਖਣ ਲੱਗਿਆ, ਕਹਿੰਦਾ ਮੁਸੀਬਤਾਂ ਬੰਦੇ ਤੇ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਮੁਸੀਬਤ ਆਈ, ਮੁਸੀਬਤ ਵਿੱਚੋਂ ਮੈਂ ਨਿਕਲ ਗਿਆ, ਪਰਮਾਤਮਾ ਸ਼ੁਕਰਾਨਾ ਹੈ ਤੂੰ ਮੈਨੂੰ ਆਹ ਤੰਦਰੁਸਤੀ ਦੇ ਦਿੱਤੀ, ਮੈਂ ਬਚ ਗਿਆ, ਤੇਰੇ ਕੋਲ ਆ ਗਿਆ। ਜੇ ਤੇਰੇ ਕੋਲ ਟੁੱਟਦਾ ਉਹ ਫਿਰ ਮੇਰੇ ਕੋਲ ਜੁੜਿਆ ਨਹੀਂ ਸੀ ਜਾਣਾ, ਮੈਂ ਤੇਰਾ ਸ਼ੁਕਰਾਨਾ ਕਰ ਰਿਹਾ ਫਿਰ ਵੀ। ਮੁਸੀਬਤਾਂ ਇਨਸਾਨ ਨੂੰ ਤੋੜਦੀਆਂ ਨੇ, ਆਉਂਦੀਆਂ ਨੇ, ਚਲੇ ਜਾਂਦੀਆਂ ਨੇ, ਮੁਸੀਬਤਾਂ ਕਹਿੰਦਾ ਆਉਂਦੀਆਂ ਜਾਂਦੀਆਂ ਰਹਿਣਗੀਆਂ, ਪਰਮਾਤਮਾ ਨਾਲੋਂ ਮੈਂ ਟੁੱਟਿਆ ਨਹੀਂ, ਮੈਂ ਦੁੱਖ ਵਿੱਚ ਵੀ ਪਰਮਾਤਮਾ ਦਾ ਸੁੱਖ ਮਨਾ ਰਿਹਾ ਹਾਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਕਹਿਣ ਲੱਗੀ, ਫਰਮਾਉਣ ਲੱਗੀ, ਸਿੱਖਾ ਕਰ ਦੁੱਖ ਵਿੱਚ ਮੁਰਝਾਈ ਨਾ। ਕੱਲੀ ਕੱਲੀ ਪੰਕਤੀ ਨੂੰ ਅਸੀਂ ਵਾਚੀਏ, ਅਸੀਂ ਰੱਟਾ ਨਾ ਲਾਈਏ ਬਾਣੀ ਦਾ, ਵਿੱਚੇ ਮੈਂ ਵੀ, ਅਸੀਂ ਸਾਰੇ ਰਲ ਮਿਲ ਕੇ ਵਿਚਾਰ ਕਰਦੇ ਹਾਂ। ਮੈਂ ਤੁਹਾਨੂੰ ਸੁਣਾਉਂਦਾ ਨਹੀਂ, ਅਸੀਂ ਰਲ ਮਿਲ ਕੇ ਵਿਚਾਰਾਂ ਕਰਨੀਆਂ ਨੇ। ਗੁਰੂ ਦਾ ਤਾਂ ਉਪਦੇਸ਼ ਹੀ ਇਹ ਨਾ ਕਿ ਹੋਏ।